ਸਾਰਿਆਂ ਨਾਲੋਂ ਪਹਿਲਾਂ ਦਸਾਂ ਗੁਰੂਆਂ ਦੀ ਜਗਦੀ ਪਾਵਨ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿੱਘੀ ਗੋਦ ਵਿੱਚ ਵਿਰਾਜਿਤ ਫਤਿਹ ਪ੍ਰਵਾਨ ਕਰਨੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸੂਬੇ ਦੇ ਉਹ ਸੁਪੁੱਤਰ ਜਿਹੜੇ ਸੱਭਿਆਚਾਰ ਅਤੇ ਕਵਿਤਾ ਦਾ ਇੱਕ ਸਮੁੱਚਾ ਸੰਸਾਰ ਆਪਣੇ ਨਾਲ ਗਿਆਰਾਂ ਮਈ ਸਵੇਰੇ ਸਾਢੇ ਛੇ ਵਜੇ ਦੇ ਕਰੀਬ ਅਲਵਿਦਾ ਕਹਿ ਕੇ ਚਲੇ ਗਏ ਸਨ। ਅੱਜ ਉਹਨਾਂ ਦਾ ਅੰਤਿਮ ਅਰਦਾਸ, ਬਹੁਤ ਹੀ ਸਤਿਕਾਰਯੋਗ ਪਦਮ ਸ਼੍ਰੀ ਡਾਕਟਰ surjitpatar ਜੀ ਦਾ ਅੱਜ ਅੰਤਿਮ ਜਿਹੜੀ ਅਰਦਾਸ ਹੈ, ਉਹ ਗੁਰਦੁਆਰਾ ਵਿੱਚ ਬੜੀ ਹੀ ਮਰਿਆਦਾ ਔਰ ਸਤਿਕਾਰ ਔਰ ਲੋਕਾਂ ਦੇ ਇੱਕ ਸਨੇਹ ਭਰਿਆ, ਐਡੀ ਗਰਮੀ ਦੇ ਦਿਹਾੜੇ ਦੇ ਵਿੱਚ ਵੀ ਹਜ਼ਾਰਾਂ ਦੀ ਤਾਦਾਦ 'ਚ ਉਹਨਾਂ ਦੇ ਬਹੁਤ ਹੀ ਸਤਿਕਾਰਯੋਗ ਜਿਹੜੇ ਸਕੇ ਸੰਬੰਧੀ ਹਰ ਵਰਗ ਤੋਂ ਗੁਰਦੁਆਰਾ ਸਾਹਿਬ ਵਿੱਚ ਇਕੱਠੇ ਹੋਏ ਔਰ ਸਾਰਿਆਂ ਨੇ ਸਾਂਝੀ ਅਰਦਾਸ ਕੀਤੀ। Patar ਸਾਹਿਬ ਇੱਕ ਬਹੁਤ ਹੀ ਨੇਕ ਰੂਹ ਦੇ ਇਨਸਾਨ, ਜਿਨ੍ਹਾਂ ਨੇ ਹਮੇਸ਼ਾ ਸਮੁੱਚੀ ਦੁਨੀਆ ਲਈ, ਬੱਚਿਆਂ ਲਈ, ਬਜ਼ੁਰਗਾਂ ਲਈ, ਸਰਕਾਰਾਂ ਲਈ, ਯੂਨੀਵਰਸਿਟੀਜ਼ ਲਈ, ਸੰਸਥਾਜ਼ ਲਈ ਕੰਟਰੀਬਿਊਟ ਕੀਤਾ, ਲੇਕਿਨ ਉਹਨਾਂ ਨੇ ਆਪਦੇ ਲਈ ਕਦੀ ਕੋਈ। ਸਾਰਿਆਂ ਨਾਲੋਂ ਵੱਡੀ ਵਿਲੱਖਣ ਗੱਲ ਹੈ, ਇਹੀ ਆਸ਼ਾਪੁਰੀ ਆਪਾਂ ਗੁਰਦੁਆਰਾ ਸਾਹਿਬ ਜਿੱਥੇ ਅੱਜ ਖੜ੍ਹੇ ਹਾਂ, ਇੱਥੇ ਹੀ ਉਹਨਾਂ ਦੀ ਰਿਹਾਇਸ਼ ਹੈ ਔਰ ਇੱਕ ਹੀ ਘਰ ਸੂਬੇ ਪੰਜਾਬ 'ਚ ਹੋਏਗਾ ਜਿਹੜਾ ਕਿਤਾਬਾਂ ਦਾ ਤੇ ਕਲਮਾਂ ਦੀ ਨਾਲ ਭਰਿਆ ਹੋਇਆ ਜਿਹੜਾ ਘਰ ਆ, ਉਹ Patar ਸਾਹਿਬ ਦਾ। ਅੱਜ ਯਕੀਨ ਤਾਂ ਨਹੀਂ ਹੁੰਦਾ ਵੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਅਸੀਂ ਸਾਰੇ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਮੈਂ ਅੱਜ ਖਾਸ ਕਰ ਕਿਉਂਕਿ ਸਾਡੇ ਪੰਜਾਬ ਸੂਬੇ ਦਾ ਸਾਰਿਆਂ ਨਾਲੋਂ ਇਹ ਇੰਪੋਰਟੈਂਟ ਚੈਨਲ ਹੈਗਾ babushahi, ਜਿਸ 'ਤੇ ਸਮੁੱਚੇ ਪੰਜਾਬੀਆਂ ਨੂੰ ਵਰਲਡ ਵਾਈਡ ਮਾਣ ਹੈ, ਔਰ ਇਸ ਚੈਨਲ ਦਾ ਵੀ ਇੱਕ ਨਿੱਜੀ ਸਨੇਹ, ਪਿਆਰ ਔਰ ਮੁਹੱਬਤ ਸੀ Patar ਸਾਹਿਬ ਨਾਲ। ਆਕਸਫੋਰਡ ਯੂਨੀਵਰਸਿਟੀ ਇੰਗਲੈਂਡ, ਜੋ ਕਿ ਵਿਸ਼ਵ ਦੀ ਸਾਰਿਆਂ ਨਾਲੋਂ ਪ੍ਰਸਿੱਧ ਔਰ ਨਾਮੀ ਯੂਨੀਵਰਸਿਟੀ, ਵੁਲਸਨ ਕਾਲਜ ਆਕਸਫੋਰਡ ਯੂਨੀਵਰਸਿਟੀ ਤੋਂ ਡਾਕਟਰ ਪ੍ਰੋਫੈਸਰ ਪ੍ਰੀਤਮ ਸਿੰਘ ਗਿੱਲ, ਜਿਹੜੇ ਕਿ ਉੱਥੇ head of the department economics ਨੇ, ਉਹਨਾਂ ਨੇ ਆਪਣਾ tribute letter Oxford University Wolfson College ਦੇ ਲੈਟਰ ਹੈਡ ਤੇ ਬਤੌਰ ਮੈਨੂੰ ਭੇਜਿਆ, ਜਿਹੜਾ ਕਿ ਮੈਂ ਕੱਲ੍ਹ Patar ਸਾਹਿਬ ਦੇ ਘਰ ਉਹਨਾਂ ਦੇ ਵੱਡੇ ਸੁਪੁੱਤਰ ਸਰਦਾਰ ਅੰਕੁਰ ਸਿੰਘ Patar ਅਤੇ ਛੋਟੇ ਸੁਪੁੱਤਰ ਸਰਦਾਰ ਮਨਰਾਜ ਸਿੰਘ Patar ਨੂੰ ਦੇ ਦਿੱਤਾ ਸੀ। ਆਕਸਫੋਰਡ ਯੂਨੀਵਰਸਿਟੀ ਤੋਂ ਡਾਕਟਰ ਪ੍ਰੀਤਮ ਸਿੰਘ ਗਿੱਲ, ਜਿਹੜੇ ਪੈਂਤੀ ਸਾਲ ਤੋਂ ਐਮਰੀਟਸ ਪ੍ਰੋਫੈਸਰ ਨੇ ਉੱਥੇ ਇਕਨੋਮਿਕਸ ਦੇ, ਉਹਨਾਂ ਨੇ Patar ਸਾਹਿਬ ਨੂੰ ਦੋ ਲਾਈਨਾਂ 'ਚ ਡਿਸਕ੍ਰਾਈਬ ਕੀਤਾ ਔਰ ਉਹ ਮੈਂ ਜਿਹੜੀ ਲੈਟਰ ਹੈਗੀ ਆ, ਟ੍ਰਿਬਿਊਟ ਲੈਟਰ, ਉਹ ਅੱਜ babushahi channel ਨਾਲ ਵੀ ਸ਼ੇਅਰ ਕੀਤੀ ਆ। The lines written by Professor Pritam Singh Gill are read as under. Doctor Surjit Singh Patar was an encyclopedia of cultural heritage and poetry of Punjab. May he live long to the innings. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।